ਕਿਉਂਕਿ ਜਿੰਨਾ ਚਿਰ ਅਸੀਂ ਗਰਾਊਂਡ ਦੇ ਉੱਤੇ ਖੜੇ ਨਹੀਂ ਹੁੰਦੇ, ਕੋਈ ਵੀ ਮਕਾਨ ਛੱਤਣਾ, ਉਹਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਹੈ। ਸ਼ਬਦ ਭਾਵੇਂ ਡਾਕਟਰ ਸਾਹਿਬ ਦੇ ਰਸਨਾ ਤੋਂ ਨਿਕਲੇ ਹੈਗੇ ਆ, ਸ਼ਬਦ ਭਾਵੇਂ ਕਿਸੇ ਅੰਮ੍ਰਿਤਧਾਰੀ ਗੁਰਸਿੱਖ ਦੇ ਰਸਨਾ ਤੋਂ ਨਿਕਲੇ ਆ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦੇ ਸੰਕਲਪ ਨੂੰ ਦੁਹਰਾਉਂਦੇ ਹੋਏ ਸਭ ਤੋਂ ਜ਼ਰੂਰੀ ਹੈ, ਕਿਉਂਕਿ ਇੱਥੇ ਹੁਣ ਤੱਕ ਸਿੱਖ ਰਾਜ ਦੀ ਗੱਲ ਵੀ ਹੋ ਚੁੱਕੀ ਆ, ਸਿੱਖਾਂ ਨੇ ਕਿਵੇਂ ਸਟੇਟ ਨੂੰ ਆਪ ਹੈਂਡਲ ਕਰਨਾ, ਆਪ ਰਾਜ ਕਰਨਾ, ਉਹਦੀ ਗੱਲ ਵੀ ਹੋ ਚੁੱਕੀ ਆ। ਇਹ ਸਾਰੀਆਂ ਗੱਲਾਂ ਨੂੰ ਦੁਹਰਾਉਣ ਤੋਂ ਦੁਹਰਾਉਣ ਵਾਸਤੇ, ਇਹਨੂੰ ਇੰਪਲੀਮੈਂਟ ਕਰਨ ਵਾਸਤੇ, ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ, ਬੇਅਦਬੀਆਂ ਦਾ ਇਨਸਾਫ ਲੈਣ ਵਾਸਤੇ, ਇੱਕ ਵਿੱਚੋਂ ਸਕਿਪ ਹੋ ਰਹੀ ਆ ਗੱਲ, ਮੇਰੀ ਬੇਨਤੀ ਹੈ, ਅਸੀਂ ਉਹਦੇ ਪੀੜਤ ਵੀ ਆ, ਤਿੰਨ ਸੌ ਅਠਾਈ ਸਰੂਪ ਪਹਿਲਾਂ ਸ਼ੁਰੂ ਵਿੱਚ ਸੀਗਾ, ਉਹਨੂੰ ਵੀ ਨਾਲ ਸ਼ਾਮਲ ਕੀਤਾ ਜਾਵੇ ਜ਼ਰੂਰ। ਇਹ ਸਾਰਾ ਕੁਝ ਕਰਨ ਲਈ ਸਾਨੂੰ ਤਹਿਸੀਲ ਲੈਵਲ ਦੇ ਗੁਰਦੁਆਰੇ ਤੋਂ ਵੀ ਅੱਗੇ ਜਾਣਾ ਚਾਹੀਦਾ। ਪਿੰਡ ਦੇ ਗੁਰਦੁਆਰੇ, ਤੇਰਾਂ ਹਜ਼ਾਰ ਸਮਥਿੰਗ ਪਿੰਡ ਹੈਗਾ ਪੰਜਾਬ ਦਾ, ਤੇਰਾਂ ਹਜ਼ਾਰ ਪਿੰਡ ਵਿੱਚ ਕੌਮੀ ਇਨਸਾਫ ਮੋਰਚੇ ਦਾ ਬੰਦੀ ਸਿੰਘਾਂ ਦੀ ਦਰਦ ਦਾ ਦਰਦ, ਚਾਹੇ ਉੱਥੇ ਪੰਜਾਂ ਦੇ ਰੂਪ ਵਿੱਚ ਖੜਾ ਹੋ ਜਾਵੇ ਪਿੰਡ ਵਿੱਚ, ਚਾਹੇ ਦੋ ਦੇ ਰੂਪ ਵਿੱਚ, ਚਾਹੇ ਜਿੰਨੇ ਵੀ ਸਿੰਘ ਸਾਨੂੰ ਮਿਲਦੇ ਨੇ, ਜੇ ਪੰਜ ਮਿਲ ਜਾਂਦੇ ਤਾਂ ਬਹੁਤ ਵਧੀਆ ਗੱਲ ਹੈਗੀ ਹੈ। ਇਹਨੂੰ ਪਿੰਡ ਤੋਂ ਖੜਾ ਕਰੀਏ। ਜਦੋਂ ਅਸੀਂ ਪਿੰਡ ਤੋਂ, ਕਿਉਂਕਿ ਹਜੇ ਤੱਕ ਅਸੀਂ ਇਹ ਗੱਲ ਜਿਹੜੇ ਸਾਡੇ ਬਜ਼ੁਰਗ ਮੋੜਾਂ ਤੇ ਬੈਠ ਕੇ, ਸੱਥਾਂ ਤੇ ਬੈਠ ਕੇ ਗੱਲ ਕਰਦੇ, ਉੱਥੋਂ ਤੱਕ ਲੈ ਕੇ ਨਹੀਂ ਗਏ। ਉੱਥੋਂ ਤੱਕ ਲਿਜਾਣ ਵਾਸਤੇ ਜੇ ਨਹੀਂ ਕੁਝ ਹੋ ਸਕਦਾ ਤੇ ਤੇਰਾਂ ਹਜ਼ਾਰ ਗ੍ਰੰਥੀ ਤਾਂ ਸਾਡੇ ਕੋਲ ਹੈ ਨਾ, ਤੇਰਾਂ ਹਜ਼ਾਰ ਪਿੰਡ 'ਚ ਇੱਕ ਇੱਕ ਗੁਰਦੁਆਰੇ ਦਾ। ਤਹਿਸੀਲ ਨਾਲੋਂ ਵੀ ਜੇ ਤੁਸੀਂ ਅਸੀਂ ਪਿੰਡ ਲੈਵਲ ਦੇ ਉੱਤੇ ਇਹਨੂੰ ਲੈ ਕੇ ਜਾਈਏ, ਫਿਰ ਉਹਦਾ ਪੰਜਾਂ ਪੰਜਾਂ ਦਾ ਜ਼ੋਨ ਬਣਾ ਕੇ ਅੱਗੇ ਨੂੰ ਤੁਰਦੇ ਚੱਲੀਏ, ਤੇ ਫੇਰ ਮੇਰਾ ਖਿਆਲ ਆ ਵੀ ਸਾਡੀ ਜਿਹੜੀ ਪ੍ਰਾਪਤੀ ਆ ਉਹਨੂੰ ਪੂਰ ਪੈਣਾ ਨਾਮੁਮਕਿਨ ਨਹੀਂ, ਉਹ ਯਕੀਨਨ ਹੋ ਸਕਦਾ। ਉਹਦੇ ਵਿੱਚ ਸਾਰੇ ਹੀ ਵਰਗਾਂ ਨੂੰ ਸਾਨੂੰ ਸ਼ਾਮਲ ਕਰਨਾ ਚਾਹੀਦਾ। ਜਿੱਦਾਂ ਗੁਰੂ ਨਾਨਕ ਸਾਹਿਬ ਦੇ ਘਰ ਦੀ ਫੁਲਵਾੜੀ ਦੇ ਵਿੱਚ, ਗੁਲਦਸਤੇ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਫੁੱਲ ਆ, ਉਹ ਮਿਸ਼ਨਰੀ ਵੀ ਆਓ, ਟਕਸਾਲੀ ਵੀ ਆਓ, ਸੰਪਰਦਾਈ ਵੀ ਆਓ, ਕਾਮਰੇਡ ਵੀਰ ਵੀ ਆਓ, ਹੋਰ ਤਰ੍ਹਾਂ ਤਰ੍ਹਾਂ ਦੇ ਸਾਰੇ ਹੀ ਅਸੀਂ ਹੈਗੇ ਆ। ਸਾਰਿਆਂ ਵੀਰਾਂ ਨੂੰ ਸਾਨੂੰ ਨਾਲ ਲੈ ਕੇ ਤੁਰਨਾ ਚਾਹੀਦਾ। ਜਿਹੜਾ ਪਿਛਲੇ ਦਿਨੀ ਸਾਡੇ ਕਿਸਾਨ ਵੀਰਾਂ ਨਾਲ ਹੋਇਆ, ਉਹਦਾ ਵੀ ਨਾਲ ਦੀ ਨਾਲ ਉਸ ਗੱਲ ਨੂੰ ਵੀ, ਜਿਹੜੀ ਇੱਥੇ ਗੱਲ ਹੋਈ ਸੀ ਨਾ ਕਿ ਦੂਏ ਦਿਨ ਬਹੁਤ ਕੁਝ ਹੋਣਾ ਚਾਹੀਦਾ ਸੀ, ਉਹ ਵੀ ਤਾਂ ਹੀ ਨਹੀਂ ਹੋਇਆ ਕਿ ਅਸੀਂ ਪਿੰਡਾਂ ਵਿੱਚ ਨਹੀਂ ਖੜੇ ਹੋਏ ਹਜੇ ਤੱਕ। ਅਸੀਂ ਸੱਕ ਮੇਰਾ ਆਪਣਾ ਹੈ ਅਭੀ ਮੈਨੂੰ ਅਖਬਾਰ ਵਿੱਚ ਜਾਣਦੇ ਆ, ਕਿਉਂਕਿ ਮੈਂ ਆਪਣੇ ਤੇ ਲਾ ਕੇ ਕਹਾਂ, ਪਰੰਤੂ ਮੈਨੂੰ ਪਿੰਡਾਂ ਵਿੱਚ ਹਜੇ ਜਾਣਨ ਨਹੀਂ ਲੱਗੇ। ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹਜੇ ਸੱਥਾਂ ਵਿੱਚ ਨਹੀਂ ਜਾ ਸਕਿਆ, ਇਹਨੂੰ ਉੱਥੇ ਲਿਜਾ ਕੇ ਪੈਣਾ ਪਾਉ ਪਊਗਾ। ਦੂਜੀ ਗੱਲ ਸਰਕਾਰ ਦੀ, ਸਰਕਾਰ ਤਾਂ ਇਹ ਵਾਲੀ ਸਰਕਾਰ ਤਾਂ ਬਹੁਤ ਭੋਲੀ ਸਰਕਾਰ ਹੈ, ਡਰੂ ਸਰਕਾਰ ਆ, ਯੂ ਟਰਨ ਵਾਲੀ ਸਰਕਾਰ ਆ। ਇਹਨੂੰ ਝੁਕਾਉਣਾ ਸਾਡੇ ਤੁਹਾਡੇ ਕੋਈ ਬਹੁਤਾ ਔਖਾ ਗੱਲ ਨਹੀਂ ਹੈ, ਪਰੰਤੂ ਸਾਨੂੰ ਥੋੜਾ ਜਿਹਾ ਯੂਨਾਈਟਿਡ ਸੰਗਠਿਤ ਹੋਣ ਦੀ ਲੋੜ ਆ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।